ਮਾਂ ਬੋਲੀ। ਅੱਜ 16 ਸਾਲਾਂ ਮਗਰੋਂ ਵਿਦੇਸ਼ ਵਿੱਚੋਂ ਪਰਤਿਆ ਸੀ। ਮੈਂ ਸੋਚਿਆ ਪਿੰਡ ਦਾ ਗੇੜਾ ਮਾਰ ਆਵਾਂ। ਮੈਂ ਆਪਣੇ ਪੋਤੇ ਨੂੰ ਨਾਲ ਲੈ ਕੇ ਪਿੰਡ ਵਿੱਚ ਇੱਕ ਹੱਟੀ ਉੱਤੇ ਗਿਆ। ਉੱਥੇ ਇੱਕ ਪਰਦੇਸੀ ਬੈਠਾ ਸੀ। ਮੈਂ ਸੋਚਿਆ ਇਸ ਨੂੰ ਪੰਜਾਬੀ ਨਹੀਂ ਸਮਝ ਆਉਣੀ, ਇਸ ਲਈ ਮੈਂ ਹਿੰਦੀ ਵਿੱਚ ਬੋਲਿਆ, "ਬੱਚੇ ਕੇ ਵਾਸਤੇ ਕਿਆ ਹੈ ਅੱਛਾ ਖਾਣੇ ਕੋ ਤੁਮਰੇ ਪਾਸ?" ਜਾਣ ਬੁੱਝ ਕੇ ਟੁੱਟੀ ਫੁੱਟੀ ਹਿੰਦੀ ਵਿੱਚ ਗੱਲ ਕੀਤੀ ਤਾਂ ਕਿ ਉਹ ਸੌਖਾ ਸਮਝ ਜਾਏ। ਮੇਰੀ ਗੱਲ ਸੁਣ ਉਹ ਆਪਣੇ ਚਿਹਰੇ ਉੱਤੇ ਇੱਕ ਅਜੀਬ ਜਿਹੀ ਮੁਸਕਰਾਹਟ ਲਿਆ ਮੈਨੂੰ ਬੋਲਿਆ, "ਸਰਦਾਰ ਜੀ, ਮੈਂ 12 ਸਾਲਾਂ ਤੋਂ ਪੰਜਾਬ ਹਾਂ, ਪੰਜਾਬੀ ਸਮਝ ਅਤੇ ਬੋਲ ਸਕਦਾ ਹਾਂ। ਬਾਕੀ ਰਹੀ ਗੱਲ ਬੱਚਿਆਂ ਲਈ ਵਧੀਆ ਖਾਣ ਪੀਣ ਵਾਲੀ ਚੀਜ਼ ਦੀ ਤਾਂ ਉਹ ਦੁਕਾਨਾਂ ਵਿੱਚ ਕਿੱਥੋਂ ਮਿਲਣੀ ਆ, ਉਹ ਘਰ ਦੀ ਰਸੋਈ ਵਿੱਚ ਸਭ ਹੈ।" ਤੇ ਨਾਲ ਹੀ ਹੱਸਦੇ ਹੋਏ ਬੋਲਿਆ, "ਸਰਦਾਰ ਜੀ, ਲੱਗਦਾ ਹੁਣ ਤੁਸੀਂ ਲੋਕ ਪੰਜਾਬੀ ਬੋਲਣਾ ਪਸੰਦ ਨਹੀਂ ਕਰਦੇ, ਪਰ ਸਾਨੂੰ ਬਹੁਤ ਚੰਗਾ ਲੱਗਦਾ ਜਦੋਂ ਕੋਈ ਪੰਜਾਬੀ ਵਿੱਚ ਗੱਲ ਕਰਦਾ, ਸਰਦਾਰੀ ਅਹਿਸਾਸ ਹੁੰਦਾ। ਮੇਰਾ ਮੁੰਡਾ ਵੀ ਗੁਰੂ ਘਰ ਪਾਠ ਸਿੱਖਦਾ, ਪੰਜਾਬੀ ਬੋਲਦਾ ਲਿਖਦਾ। ਤੁਹਾਡੇ ਬੱਚੇ ਪਤਾ ਨਹੀਂ ਕਿਉਂ ਪੰਜਾਬੀ ਬੋਲਣੀ ਪਸੰਦ ਨਹੀਂ ਕਰਦੇ।" ਮੇਰੇ ਕੋਲ ਕੋਈ ਜਵਾਬ ਨਹੀਂ ਸੀ, ਪਰ ਅੰਦਰੋਂ ਅੰਦਰੀਂ ਖੁਸ਼ ਸੀ ਮੈਂ ਕਿ ਮੇਰੀ ਮਾਂ ਬੋਲੀ ਦਾ ਹਿਰਦਾ ਕਿੰਨਾ ਵਿਸ਼ਾਲ ਹੈ, ਕਿਸੇ ਨੂੰ ਵੀ ਆਪਣਾ ਬਣਾ ਲੈਂਦੀ ਹੈ। ਮੈਂ ਵਾਹੋ ਦਾਹੀ ਉਸ ਪ੍ਰਵਾਸੀ ਨੂੰ ਜੱਫੀ ਪਾਈ ਤੇ ਬੋਲਿਆ, "ਵੀਰਾ, ਜਿਉਂਦਾ ਰਹਿ।" ਮੈਨੂੰ ਮੇਰੀ ਅਸਲੀਅਤ ਸਮਝਾਉਣ ਲਈ ਤੇ ਮੈਂ ਊੜਾ ਆੜਾ ਈੜੀ ਸੱਸਾ ਹਾਹਾ ਹੌਲੀ ਹੌਲੀ ਗੁਣਗੁਣਾਉਂਦਾ ਘਰ ਆ ਰਿਹਾ ਸੀ। ਫਿਰ ਮੇਰਾ ਅੰਗਰੇਜ਼ੀ ਸਕੂਲ ਵਿੱਚ ਪੜ੍ਹਦਾ ਪੋਤਾ ਬੋਲਿਆ, "ਦਾਦੂ, ਕੀ ਬੋਲੀ ਜਾ ਰਹੇ ਹੋ ਆਪ?" ਮੈਂ ਖੁਮਾਰੀ ਜਿਹੀ ਵਿੱਚ ਜਵਾਬ ਦਿੱਤਾ, "ਊੜਾ ਊਠ ਬੋਲ ਪੁੱਤਰਾ।" ਮਨਜੀਤ ਕੌਰ ਸੰਧੂ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੇਕਰ ਅੱਜ ਦੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।